ਕਿਹਦਾ ਆ ਗਿਆ?
ਹੈਲੋ,
ਹੈਲੋ, ਹਾਂ ਪੁੱਤ।
ਸਤਿ ਸ੍ਰੀ ਅਕਾਲ ਮੰਮੀ, ਠੀਕ ਹੋ?
ਠੀਕ ਆ ਭਾਈ।
ਹੋਰ ਠੀਕ ਠਾਕ ਹੈਂ?
ਹਾਂ, ਠੀਕ ਠਾਕ।
ਕਿਵੇਂ ਸਰੀਰ ਠੀਕ ਆ ਤੇਰਾ?
ਹਾਂ, ਠੀਕ ਹੈਗਾ।
ਸ਼ੂਗਰ ਜਾਂ ਕਿਵੇਂ ਹੈ?
ਠੀਕ ਹੈਗਾ।
ਅੱਛਾ, ਹੋਰ ਘਰੇ ਠੀਕ ਨੇ ਸਾਰੇ?
ਹਾਂ ਹਾਂ ਸਾਰੇ ਠੀਕ ਠਾਕ ਪੁੱਤ।
ਹਾਂ ਮਾਂ, ਭੁੱਲ ਗਈ ਫਿਰ ਆਪਦੇ ਪੁੱਤ ਨੂੰ ਤਾਂ ਹੈ, ਤੂੰ ਫੋਨ ਫਾਨ ਹੀ ਨਹੀਂ ਕਰਦੀ।
ਮੈਂ ਤਾਂ ਪੁੱਤ ਕਾਹਨੂੰ ਭੁੱਲ ਗਈ, ਗੱਲ ਕਰੂੰ ਤੇਰਾ ਮਾਮਾ ਆ ਰਿਹਾ ਤੇ ਗੱਲੀਂ ਬਾਤੀਂ ਦੇ ਟਾਈਮ ਹੋਰ ਹੋ ਜਾਂਦਾ ਹੈਗਾ।
ਅੱਛਾ, ਹੁਣ ਫਿਰ ਪੁੱਤ ਨੂੰ ਭੁੱਲ ਗਈ, ਮਾਮੇ ਦਾ ਹੋ ਗਿਆ ਛੇਤੀ।
ਨਾ ਨਾ, ਪੁੱਤ ਨੂੰ ਕਾਹਨੂੰ ਭੁੱਲ ਗਈ, ਯਾਦ ਆ ਮੇਰੇ।
ਅੱਛਾ, ਮਾਮਾ ਕਿਵੇਂ ਆ ਰਿਹਾ?
ਊਂ ਹੀ ਆ ਗਿਆ ਮਾਮਾ ਤਾਂ ਸੁਤੇ।
ਅੱਛਾ ਹੁਣ, ਅੱਛਾ ਹੁਣ ਮੇਰੀ ਮਾਂ ਮੇਰੇ ਤੋਂ ਗੱਲਾਂ ਲੁਕਾਉਣ ਲੱਗ ਗਈ ਫਿਰ ਘਰ ਦੀਆਂ।
ਹਾਂ। ਨਾ ਪੁੱਤ, ਮੈਂ ਤਾਂ ਕੋਈ ਗੱਲ ਨਹੀਂ ਲਕੋਈ ਤੇਤੋਂ।
ਹਾਂ ਨਾ, ਕਾਹਨੂੰ ਨਹੀਂ ਲੁਕੋਈ?
ਨਾ, ਮੇਰੇ ਤਾਂ ਕੋਈ ਨਹੀਂ, ਮੈਂ ਤਾਂ ਲਕੋਈ।
ਹਾਂ, ਘਰ 'ਚ ਤਾਂ ਕਲੇਸ਼ ਹੋ ਰਿਹਾ, ਤੂੰ ਮੈਨੂੰ ਦੱਸੀ ਨਹੀਂ ਹੈਗਾ।
ਆ ਇੰਨਾ ਕੁ ਤਾਂ ਪੁੱਤ ਚੱਲਦੀ ਹੀ ਰਹਿੰਦਾ ਹੈ।
ਇੰਨਾ ਕੁ ਕਿਉਂ ਹੋ ਰਿਹਾ ਆ? ਸਾਰੇ ਪਿੰਡ 'ਚ ਹੋਬਾ ਹੋਬਾ ਵੱਜ ਰਹੀਆਂ ਨੇ, ਅਕੇ ਸਿਉਣਾ ਚੋਰੀ ਹੋ ਗਿਆ ਉਹਨਾਂ ਦਾ।
ਉਹ ਤਾਂ ਹੋ ਗਿਆ ਪੁੱਤ, ਫਿਰ ਤੈਨੂੰ ਵੀ ਮਾੜਾ ਮਾੜਾ ਜਿਹਾ ਤਾਂ ਪਤਾ ਤੀਗਾ।
ਪਤਾ ਕਾਹਨੂੰ ਸੀਗਾ, ਉਹ ਤਾਂ ਮੈਨੂੰ ਸਾਰਾ ਕੁਝ ਕਿਰਨਾਂ ਨੇ ਦੱਸਿਆ ਫੋਨ ਤੇ। ਸਾਰ
ਪਿੱਛੇ ਕਿਰਨਾਂ ਨੇ ਫਿਰ ਗੱਲ ਕਰਤੀ ਤੈਨੂੰ ਨਾ ਮਿਟੀ।
ਫਿਰ ਹੁਣ ਮਿੱਟੀ ਨਾ ਕੀ, ਉਹਨੇ ਸਾਰਾ ਕੁਝ ਦੱਸਿਆ ਮੈਨੂੰ, ਕਹਿੰਦੀ ਐ ਤੇ ਐ ਗੱਲਾਂ ਚੱਲ ਰਹੀਆਂ ਨੇ।
ਹੂੰ।
ਕਹਿੰਦੀ ਜੇ ਕੋਈ ਕਿਰਨਾਂ ਦੀ ਗੱਲ ਹੁੰਦੀ ਫਿਰ ਤਾਂ ਤੁਸੀਂ ਕਿਤੇ ਨਹੀਂ ਦੱਸ ਦਿੰਦੇ, ਹੁਣ ਗੱਲ ਇਹ ਗਗਨ ਦੀ ਆ ਤਾਂ ਹੀ ਤੁਸੀਂ ਮੇਰੇ ਤੋਂ ਲੁਕੋ ਰੱਖਿਆ ਹੁਣ ਤੱਕ।
ਨਾ ਨਾ ਪੁੱਤ, ਤੈਨੂੰ ਸਾਰੀ ਗੱਲ ਦਾ ਪਤਾ ਹੀ ਹੈਗਾ, ਕਾਹਨੂੰ ਲੁਕੋਈ ਆ ਮੈਂ?
ਮੈਨੂੰ ਕਾਹਨੂੰ ਪਤਾ, ਉਹ ਤਾਂ ਮੈਨੂੰ ਕਿਰਨਾਂ ਨੇ ਦੱਸਿਆ ਸਾਰਾ ਕੁਝ।
ਫਿਰ ਕ- ਜੇ ਅੱਛਾ, ਜਦੋਂ ਕਿਰਨਾਂ ਨੂੰ ਪਤਾ ਹੈ ਗੱਲ ਦਾ, ਫਿਰ ਕਿਰਨਾਂ ਭਲਾ ਕਿਰਨਾਂ ਤੇਰੀ ਓ ਹੈ, ਕਿਰਨਾਂ ਵੀ ਤੈਨੂੰ ਵੀ ਦੱਸੂਗੀ ਗੱਲ ਤਾਂ।
ਦੱਸੂਗਾ ਫਿਰ ਤੈਂ ਮੈਨੂੰ ਫੋਨ ਤੂੰ ਲਾਉਣੀ ਹੁੰਦੀ ਆ ਮੈਨੂੰ, ਅੱਗੇ ਤਾਂ ਤੈਂ ਮੇਰੇ ਕੋਲੇ ਕੋਈ ਗੱਲ ਕਰੀ ਨਹੀਂ ਹੈਗੀ।
ਮੈਂ ਤਾਂ ਕੋਈ ਲੁਕੋਈ ਨਹੀਂ ਤੀ ਗੱਲ।
ਹੋਰ ਕੀ ਨਾ, ਅੱਗੇ ਤਾਂ ਤੂੰ ਕਿਰਨਾਂ ਦੀਆਂ ਗੱਲਾਂ ਦਾ ਪਹਿਲਾਂ ਕਿਰਨਾਂ ਨਾਲ ਤੇਰੀ ਬਣਦੀ ਨਹੀਂ ਤੇ ਉਹ ਤਾਂ ਤੂੰ ਸਾਰਾ ਕੁਝ ਦੱਸਿਆ ਕਰਦੀ ਤੀ ਮੈਨੂੰ, ਕਿਰਨਾਂ ਐ ਕਰਦੀ ਐ, ਕਿਰਨਾਂ ਐ ਕਰਦੀ ਐ।
ਤੈਨੂੰ ਪਰ ਮੈਂ ਮੈਨੂੰ ਤਾਂ ਕੋਈ ਉਹ ਨਹੀਂ ਤੀ ਮੈਂ ਤਾਂ।
ਹੁਣ ਤੂੰ ਗਗਨ ਦੀਆਂ ਗੱਲਾਂ, ਹੁਣ ਤੂੰ ਗਗਨ ਨੂੰ ਉਹ ਕਰਨ ਲੱਗ ਗਈ ਹੈ।
ਨਾ ਨਾ, ਮੈਂ ਤਾਂ ਕਦੇ ਲੁਕੋਈ ਓ ਨਹੀਂ ਹੈਗੀ, ਨਾ ਮੈਂ ਲੁਕੋਵਾਂ ਨਾ ਲੁਕੋ।
ਗੱਲ ਨਹੀਂ, ਹੁਣ ਜੇ ਕੁਛ ਚੱਲ ਚੋਰੀ ਹੋ ਗਿਆ ਸੀ ਘਰ ਦੇ ਵਿੱਚ, ਪਤਾ ਕਰ ਲਓ ਬੰਦਾ ਵੀ ਕਿਹਦੀ ਗੱਲਬਾਤ ਹੈ, ਕੀ ਕੀ ਤਕਲੀਫ ਹੈ, ਹਨਾ?
ਨਾ ਨਾ, ਇਹੋ ਜਿਹੀ ਗੱਲ ਤਾਂ ਹੈ ਨਹੀਂ, ਮੈਂ ਤਾਂ ਕੋਈ ਗੱਲ ਕਰੀ ਨਹੀਂ ਹੈਗੀ, ਨਾ ਮੈਂ ਕਰਾਂ। ਮੈਂ ਇਹ ਤਾਂ ਗੱਲ ਕਰ ਤੇਰੇ ਮਾਮੇ ਨੂੰ ਵੀ ਨੀ ਇੰਨਾ ਤਾਂ ਦੱਸਿਆ ਹੈਗਾ, ਤੂੰ ਕਹਿੰਦਾ ਕਿ ਹੁੱਗਾਂ ਪੈ ਰਹੀਆਂ ਨੇਗੀਆਂ।
ਕੀ ਹੋ ਕੀ ਗਿਆ ਤੀ ਘਰੇ?
ਕੁਛ ਵੀ ਨਹੀਂ ਹੋਇਆ ਹੈਗਾ, ਜਿਹੜੀ ਇਹ ਛਾਂਪ ਤੀਗੀ, ਛਾਂਪ ਛਾਂਪਾਂ ਦੀਆਂ ਮੇਰੀਆਂ, ਉਹ ਗਗਨ ਦੇ ਬੈਗ 'ਚ ਤੀਆਂ, ਗਗਨ ਦੀ ਕਮਰੇ 'ਚ ਤੀਆਂ, ਉਹ ਬਸ ਗਗਨ ਨੇ ਕਿਤੇ ਲੁਕੋ ਲਕੂ ਲੀਆਂ।
ਹੂੰ ਹੂੰ ਹੂੰ
ਉਸ ਦਿਨ ਮੈਂ ਛੇ ਮਹੀਨਿਆਂ ਦੀ ਭਾਲਦੀ ਫਿਰਦੀ ਤੇ ਉਹ ਮੈਨੂੰ ਦੱਸੀਆਂ ਨਹੀਂ ਹੈਗੀਆਂ ਉਹਨੇ।
ਅੱਛਾ, ਫਿਰ ਹੁਣ ਪਤਾ ਕਿਹਨੂੰ ਲੱਗਿਆ?
ਹੁਣ ਤਾਂ ਪਤਾ ਲੱਗ ਗਿਆ ਜਦੋਂ ਬੈਗ ਉੱਥੇ ਪਿਆ ਤੀਗਾ, ਉਹ ਬੈਗ ਦੇਖਿਆ ਬੈੱਡਾਂ 'ਤੇ ਪਿਆ, ਉਹ 'ਚ ਦੇਖਿਆ, ਉਹ 'ਚੋਂ ਥੇ ਹੀ ਛਾਂਪ ਮੇਰੀ।
ਹੂੰ ਅੱਛਾ, ਨਹੀਂ ਹੁਣ ਕੋਈ ਗੱਲਬਾਤ ਵਿੱਚੋਂ ਘਰ ਦੇ ਵਿੱਚ ਮਾੜੀ ਮੋਟੀ ਤੂੰ ਸਿਆਣੀ ਆ, ਤੂੰ ਗੌਰ ਤਾਂ ਰੱਖ ਵੀ ਕੀ ਗੱਲਬਾਤ ਆ ਭਾਈ, ਕੀ ਹੁੰਦਾ ਕੀ ਨਹੀਂ ਹੁੰਦਾ ਹਨਾ।
ਹਾਂ,
ਊਂ ਹੀ ਕਿਸੇ ਤੇ ਹੈਂ
ਮੈਂ ਤਾਂ ਮੈਂ ਤਾਂ ਅੱਖੀਂ ਅੱਖੀਂ ਪਰਦਾ ਪਾਤਾ ਇਹਨਾਂ ਨੇ।
ਕਾਹਨੂੰ ਪਤਾ ਪੜਦਾ, ਤੂੰ ਆਪਦੇ ਆਪ ਨੂੰ ਵੀ ਉਹ ਬਾਹਲੀ ਸਿਆਣੀ ਕਹਾਉਂਦੀ ਤੀ ਹੈਂ।
ਮੈਂ ਕਹਿੰਦੀ ਅੱਖੀਂ ਪਰਦਾ ਪਾਤਾ ਮੇਰੇ ਤਾਂ।
ਲੈ ਮਾਮਾ ਕੀ ਕਹੂਗਾ ਵੀ ਦੇਖ ਕੀ ਘਰਾਂ 'ਚ ਹੋ ਰਿਹਾ ਹੈਗਾ ਵਿਚਾਰਾ।
ਹੂੰ, ਹੋਰ ਫਿਰ ਹੁਣ ਕੀ ਬਣੇ ਮਾਮੇ ਦਾ? ਮਾਮਾ ਤਾਂ ਆਪ ਵਾੜ ਮਾਮਾ ਤਾਂ ਆਪ ਵਾੜ ਚ ਬੁਈਏ ਤੜਾਉਂਦਾ ਹੈਗਾ।
ਹੈਂ ਮਾਮ ਮਾਮਾ ਕਿਉਂ ਤੜਾਉਂਦਾ ਬਾੜ 'ਚ ਬੋਈਆ?
ਹੂੰ,
ਮਾਮਾ ਵੀ ਵਿਚਾਰਾ ਕੀ ਕਰੇ ਹੁਣ, ਉਹਨੂੰ ਤਾਂ ਐ ਸੀਗਾ ਵੀ ਚੱਲ ਭਾਈ ਮੈਂ ਰਿਸ਼ਤਾ ਕਰਾਇਆ ਤੀ ਹਨਾ।
ਰਿਸ਼ਤਾ ਕਰਾਇਆ ਫਿਰ ਐਂ ਅਗਲਾ ਉਹ ਤਾਂ ਨਹੀਂ ਕਰਾਉਣਾ ਹੈਗਾ ਸਿਰ ਤੇ।
ਹੈਂ
ਮਾਮਾ ਆਇਆ ਤੇ ਸਿਰ ਤੇ ਤਾਂ ਨਹੀਂ ਹਕਾਉਣਾ ਅਗਲਾ ਫਿਰ। ਜੇ ਅਗਲੇ ਨੇ ਹੁਣ ਮੇਰੀ ਗੱਲ ਸੁਣ, ਗੱਲ ਸੱਚੀ ਹੈ, ਟੂਮਾਂ ਉਹਨੇ ਕੱਢੀਆਂ ਨੇ ਗਗਨ ਨੇ।
ਕਿਰਨਾਂ ਬਾਰੀ ਤਾਂ ਤੁਸੀਂ ਕਹਿੰਦੀਆਂ ਹੁੰਦੀਆਂ ਤੇ ਆਏ ਆ ਆਏ ਆ ਹੁਣ
ਹੂੰ, ਐਂ ਕੀ ਮੈਂ ਤਾਂ
ਵੀ ਮਾੜਾ ਮੋਟਾ ਗੌਰ ਕਰ ਕਿਤੇ ਹੋਰ ਨਾ ਕੋਈ ਬਾਹਰੋਂ ਬੰਦਾ ਆ ਗਿਆ ਹੋਵੇ, ਚੋਰ ਚੂਰ ਲੈ ਗਿਆ ਹੋਵੇ ਕਿਤੇ, ਇਹਨਾਂ ਨੂੰ ਹੀ ਲੜਾਈ ਜਾਂਦਾ ਹੋਵੇ, ਕੀ ਪਤਾ ਕੋਈ ਊਂ ਆਉਂਦਾ ਜਾਂਦਾ ਕੋਈ। ਤੁਸੀਂ ਕਿਹੜਾ ਹੁਣ ਘਰੇ ਆਪਦਾ ਜਿੰਦਾ ਜੁੰਦਾ ਲਾ ਕੇ ਰੱਖਦੀ ਹੋ?
ਜਿੰਦੇ ਲੱਗੇ ਹੋਏ ਨੇ, ਹੋਰ ਕੀ ਕਰੇ, ਕੁੰਡੇ ਬਾਹਰ ਖਸੀ ਬੌਲੀਆਂ ਵੀ ਸਿੱਟੀ ਫਿਰਦੇ ਆ।
ਹਾਂ ਗਗਨ ਗਗਨ ਨੇ ਹੁਣ ਚੱਕੀਆਂ, ਤੁਸੀਂ ਦੇਖੀਆਂ ਤਾਂ ਨਹੀਂ?
ਇਹ ਕਹਿੰਦੇ ਕਿਸੇ
ਗਗਨ ਨੇ ਚੱਕੀਆਂ ਨੇ। ਤੁਸੀਂ ਪਹਿਲਾਂ ਫਿਰ ਜੇ ਨਾ ਫਿਰ ਕਰਨਾ
ਆ ਮੈਂ ਤਾਂ ਤੇ ਪਰਸ 'ਚ ਹੀ ਦੇਖੀਆਂ ਨੇ, ਮੈਂ ਚੱਕੀਆਂ ਚੁੱਕੀਆਂ ਦੇ ਚੱਕਦੀ ਕੋਈ ਨਹੀਂ ਦੇਖੀ, ਮੈਂ ਤਾਂ ਤੇ ਪਰਸ 'ਚ ਹੀ ਦੇਖੀਆਂ ਨਹੀਂ।
ਫਿਰ ਕੱਲ ਕੋਈ ਮਾੜਾ ਮੋਟਾ ਕੋਈ ਚੋਰ ਚੂਰ ਨਾ ਆ ਗਿਆ ਹੋਵੇ ਕਿਤੇ ਘਰੇ।
ਕਰਨਾ ਤੇ ਕਰੇ, ਹੋਰ ਤਾਂ ਕੋਈ ਹੈ ਨਹੀਂ ਸੀਗਾ।
ਕਿਰਨਾਂ ਨਾਲ ਦੀ ਹੋ ਗਈ ਹਨਾ। ਪਹਿਲਾਂ ਕਿਰਨਾਂ ਨੂੰ ਮਾੜਾ ਕਿਹਾ ਕਰਦੀ ਤੀ ਕਿਰਨਾਂ ਦੇਖ,
ਫਿਰ ਜਦੋਂ ਕਿਰਨਾਂ ਵਾਲੇ ਮਾੜੇ ਸਲੂ ਆਹ ਦੇਖਦੀ ਤੀ ਮੈਂ, ਉਦੋਂ ਕਿਰਨਾਂ ਨੂੰ ਕਹਿੰਦੇ ਹੁਣ ਭਾਈ ਇਹ 'ਚ ਹੋ ਗਿਆ।
ਮੈਂ ਐਂ ਕਹਿਣਾ ਉਹਦੀ ਭਾਈ ਕਿਰਨਾਂ ਨਹੀਂ ਇਹੀ ਜੀ ਹੈਗੀ, ਦੇਖ ਕਿਰਨਾਂ ਨਹੀਂ ਇਹੀ ਜਿਹੀ ਹੈਗੀ, ਉਹ ਤਾਂ ਬਥੇਰੀ ਚੰਗੀ ਆ ਦੇਖ ਹਨਾ।
ਹਾਂ, ਤੂੰ ਤਾਂ ਸਾਰੀ ਤੁਸੀਂ ਤਾਂ ਚੰਗੀ ਕਹੋਗੇ, ਮਾਈ ਮਾੜੀ ਆਊਗੀ। ਤੁਸੀਂ ਤਾਂ ਬਹੂਆਂ ਨੂੰ ਚੰਗੀ ਕਹੋਗੇ, ਮਾਈ ਮਾੜੀ ਹੋ ਗਈ।
ਹੁਣ ਕਿਰਨਾਂ ਨੇ ਵਿਚਾਰੀ ਨੇ ਕਿੰਨਾ ਦੇਖਿਆ, ਮੈਂ ਤਾਂ ਕਦੇ ਉਹਨੇ ਕਿਹਾ ਨਹੀਂ, ਹੁਣ ਮੈਨੂੰ ਤਾਂ ਦੱਸਿਆ, ਚੱਲ ਹਾਲੇ ਦੱਸਦੀ ਨਹੀਂ ਤੀ, ਮੈਂ ਤਾਂ ਉਹ ਦੇਖਿਆ ਉਹਦਾ ਮੂਡ ਜਾਂ ਮਨ ਜਿਹਾ ਉਹਦਾ ਖਰਾਬ, ਗੱਲਾਂ ਜੀ ਉਹ ਚੁੱਪ ਚਪੀਤੇ ਜੇ ਕਰੀ ਜਾ ਵੀ ਠੀਕ ਹੈ ਠੀਕ ਹੈ ਠੀਕ ਹੈ।
ਹੂੰ,
ਮਾਂ ਤੂੰ ਗੱਲ ਦੱਸ, ਸਹੁੰ ਖਵਾ ਕੇ ਪੁੱਛਿਆ ਉਹਨੂੰ ਤਾਂ ਗੱਲ ਦੱਸੀ ਆ ਉਹਨੇ।
ਨਾ ਨਾ, ਉਹ ਤਾਂ ਉਹੀ ਘੱਟ ਗਿੱਦੜਾਂ ਪਕੜ ਦਿੰਦੇ ਨੇ ਤੇ ਕੋਈ ਨਹੀਂ ਹੈਗੀਆਂ, ਮਾਈ ਬਦਨਾਮ ਕਰਨੀ ਤੇ ਇਹਨਾਂ ਨੇ ਕਰਤੀ।
ਹੂੰ ਕਾਹਨੂੰ ਬਦਨਾਮ ਕਰਤੀ ਦੀ।
ਠੀਕ ਹੈ ਨੀ ਗਿੱਦੜਾਂ।
ਚੱਲ ਤੂੰ ਮਾੜਾ ਮੋਟਾ ਘਰੇ ਗੌਰ ਰੱਖਿਆ ਕਰ, ਕੋਈ ਗੱਲ ਨਹੀਂ, ਚੀਜ਼ ਮਿਲ ਗਈ ਤੁਹਾਡੀ ਛੱਡੋ ਪਰਾਂ। ਹਾਂ ਕਿਰਨਾਂ ਨੂੰ ਕਹਿ ਦੀ ਕੋਈ ਚੱਕਰ ਨਹੀਂ ਹੈਗਾ, ਕਦੇ ਮੈਂ ਆਊਂਗਾ ਨਾ।
ਕਦੋਂ ਆਵੇਂਗਾ ਤੂੰ?
ਚੱਲ ਦੇਖਦੇ ਹਾਂ ਜਦੋਂ ਵੀ ਕੋਈ ਛੁੱਟੀ ਮਿਲੂਗੀ।
ਅੱਛਾ
ਹਾਂ ਠੀਕ ਹੈ।
ਅੱਛਾ, ਚੱਲ ਠੀਕ ਹੈ, ਚੰਗਾ ਚੰਗਾ,
ਹਾਂ ਚ ਚੰਗਾ ਮਾਤਾ, ਅਸੀਂ ਆਪਦਾ ਸਰੀਰ ਸਰੂਰ ਦਾ ਦਵਾਈ ਬੂਟੀ ਲੈ ਲਿਆ ਕਰ ਵਧੀਆ, ਐਂ ਚੱਲੀ ਜਾਂਦਾ ਹੁੰਦਾ ਇਹ ਤਾਂ।
ਠੀਕ ਹੈ, ਚੰਗਾ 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 ਚੰਗਾ।
ਚੱਲ ਕੋਈ ਨਹੀਂ ਫਿਰ ਚੰਗਾ।
ਕਿਰਨਾ।
ਹਾਂਜੀ ਮੰਮੀ। ਹਾਂਜੀ ਮੰਮੀ, ਬੁਲਾਇਆ ਤੀ?
ਹਾਂ ਬਈ, ਬੁਲਾਇਆ ਤੇ ਆ।
ਹਾਂਜੀ।
ਬਈ ਮੇਰੀ ਗੱਲ ਸੁਣ, ਤੈਂ ਗੁਰਧਿਆਨ ਨੂੰ ਲੁੱਤੀਆਂ ਲਾਈਆਂ ਹੈਂ, ਆਪਣੇ ਘਰ ਦੀਆਂ ਗੱਲਾਂ ਤੀਆਂ ਕੀ ਗੱਲ ਸੀ ਤੈਨੂੰ ਪਰਦੇਸਾਂ 'ਚ ਬੈਠੇ ਨੂੰ ਦੱਸਣ ਬੈਠੀ ਤੂੰ?
ਹਾਂਜੀ। ਹਾਂ। ਤੇ ਘਰ 'ਚ ਤਾਂ ਉਹ ਵੀ ਤੀ ਮਾਂ, ਫਿਰ ਉਹਨੂੰ ਵੀ ਦੱਸਣ ਦਾ ਹੱਕ ਬਣਦਾ ਘਰ 'ਚ, ਜਦੋਂ ਐਡੀਆਂ ਗੱਲਾਂ ਹੋ ਰਹੀਆਂ ਨੇ ਉਹਨੂੰ ਵੀ ਦੱਸਣ ਦਾ ਹੱਕ ਬਣਦਾ।
ਮੇਰੀ ਗੱਲ ਸੁਣ, ਮੈਂ ਆਪੀ ਹੌਲੀ ਹੌਲੀ ਠੰਡੇ ਗੱਲ ਪੈ ਜਾਂਦੀ, ਆਪਾਂ ਦੱਸ ਦਿੰਦੇ ਆ ਕਿੱਡੀ ਕੁ ਗੱਲ ਤੀ।
ਅੱਛਾ, ਹੁਣ ਤਾਂ ਤੂੰ ਦੱਸ ਦਾਂਦੀ, ਜਦੋਂ ਮੈਂ ਬੋਲਦੀ ਤੀ ਉਦੋਂ ਕਿਵੇਂ ਤੁਸੀਂ ਉਹਦੀ ਮਾਰਦੇ ਤੇ ਫੋਨ?
ਅਸੀਂ ਤਾਂ ਜਮਾ ਨਹੀਂ ਮਾਰਿਆ ਤੇ ਤੁਹਾਡੇ ਢਿੱਡ 'ਚ ਵਹਿਮ ਹੈਗਾ।
ਵਹਿਮ ਕਿਉਂ? ਉਦੋਂ ਜਦੋਂ ਉਦੋਂ ਮੜੀ ਜੀ ਗੱਲ ਹੋਈ ਤੀ, ਉਹਦੀ ਮਾਸੀ ਦਾ ਮੁੰਡਾ ਆਇਆ ਸੀ, ਉਦੋਂ ਤੁਸੀਂ ਮੇਰੇ ਹੱਥ ਨੂੰ ਫੋਨ ਮਾਰਿਆ ਤੀ ਉਹਨੂੰ। ਮੇਰੇ ਬਾਰੇ ਤਾਂ ਅੱਛਾ ਤੁਸੀਂ ਕਹਿੰਦੇ ਵੀ ਫੋਨ ਮਾਰਿਆ, ਭਾਈ ਮੇਰਾ ਬੰਦਾ ਮੈਂ ਦੱਸਣ ਵਾਲੀ।
ਐਂ ਤਾਂ ਬੰਦਾ ਤਾਂ ਤੇਰੇ ਰਹੂ, ਮੈਂ ਕਿਹੜਾ ਬੰਦਾ ਕਿਸੇ ਦਾ ਹੋਰ ਕਹਿੰਦੇ ਆ ਵੀ ਤੈਂ ਐਡਾ ਛੇਤੀ ਬੰਦੇ ਨੂੰ ਗੱਲ ਨਹੀਂ ਕਰਨੀ ਚਾਹੀਦੀ ਪਰਦੇਸਾਂ 'ਚ ਬੈਠੇ।
ਉਹ ਉਹਨੇ ਮੈਨੂੰ ਪੁੱਛ ਲਿਆ, ਕਹਿੰਦਾ ਵੀ ਤੇਰਾ ਮੁੜ ਜਾਏਗਾ ਤਾਂ ਹੋਰੇ। ਮੈਂ ਉਹਨੂੰ ਸਾਰਾ ਦੱਸਤਾ ਵੀ ਗਗਨ ਨੇ ਵੀ ਟੁੰਮਾ ਚੱਕ ਲਿਆ ਮੰਮੀ ਦੇ, ਵੀ ਮੰਮੀ ਦੇ ਫਰਸ਼ ਵੀ ਉਹਦੇ ਫਰਸ਼ ਚੋਂ ਨਿਕਲੀਆਂ ਨੇ।
ਮੇਰੀ ਗੱਲ ਸੁਣ, ਫੇਰ ਤੂੰ ਐਡਾ ਕੰਮ ਕਰਿਆ ਤੈਂ, ਤੈਨੂੰ ਦੱਸਣ ਦਾ ਮਤਲਬ ਇਹ ਕਿ ਜੇ ਮੇਰਾ ਪੁੱਤ ਮੈਂ ਬਥੇਰੇ ਦੱਸ ਦਿੰਦੀ ਆਪ ਹੀ।
ਤੇ ਬੰਦਾ ਤਾਂ ਮੇਰਾ ਵੀ ਤੇ ਮੈਂ ਤਾਂ ਦੱਸਣ ਦਾ ਹੱਕ ਬਣਦਾ, ਜਦੋਂ ਮੇਰੀ ਪੂਰਾ ਪੂਰਾ ਗੱਲ ਜਾਂਦੀ ਤੀ ਫਿਰ ਮੇਰਾ ਵੀ ਦੱਸਣ ਦਾ ਹੱਕ ਬਣਦਾ ਬਈ ਉਹਨੂੰ।
ਬਈ ਦੱਸਣ ਦਾ ਹੱਕ ਬਣਦਾ ਤੀ, ਜਦੋਂ ਮੈਂ ਮਾਮੇ ਨਾਲ ਗੱਲ ਲੈ ਕੇ ਸਲਝਾਉਂਦੀ ਤੇ ਮੈਂ ਆਪੇ ਸਲਝਾ ਦਿੰਦੀ।
ਮਾਮੇ ਨੇ ਕੀ, ਮਾਮੇ ਤਾਂ ਮੇਰੇ ਉਹਦਾ ਹੋਇਆ ਬੈਠੇ ਵੀ ਮਾਮ- ਮਾਮਾ ਤਾਂ ਮੇਰਾ ਨਾਂ ਲਾਈ ਜਾਂਦਾ। ਫਿਰ ਮੈਂ ਵੀ ਮੈਂ ਤਾਂ ਉਹਨੂੰ ਸਾਰੀ ਦੱਸਿਆ ਨੇ ਵੀ ਮਾਮਾ ਐ ਕਹਿੰਦਾ, ਮਾਮੇ ਦੀ ਕੀ ਉਹ ਆ?
ਅੱਛਾ
ਮਾਮਾ ਘਰ ਦਾ ਮਾਲਕ ਬਣੇ ਬੈਠੇ, ਉਹ ਕੀ ਘਰ ਦਾ ਮਾਲਕ ਆ?
ਮੇਰੀ ਗੱਲ ਸੁਣ, ਮੇਰਾ ਭਾਈ ਹੈ, ਮੈਂ ਤਾਂ ਐਵੇਂ ਜੇ ਕੁਰੂ ਮਾਲਕ ਬਣਾਉ ਬਈ, ਤੁਸੀਂ ਉਹਨੂੰ ਕੁਛ ਕਹਿ ਨਹੀਂ ਸਕਦੇ ਹੈਗੇ।
ਕਹਿ ਤਾਂ ਸਕਦੇ ਜੇ ਹੁਣ ਮਾਮਾ ਬੋਲਿਆ ਬੋਲਿਆ ਭਾਈ ਆਪਾਂ ਤਾਂ ਆਪਾਂ ਤਾਂ ਫਿਰ ਕਿਹਾ ਜਾਊ, ਫੇਰ ਨਾ ਗੁੱਸਾ ਜਾਂ ਮੰਨੀ। ਮਾਮੇ ਦੀ ਹਿੰਮਤ ਕਿਵੇਂ ਵੀ ਮੈਨੂੰ ਕਹੂਗਾ? ਉਹ ਤਾਂ ਜੇ ਸਾਗ ਕਰਿਆ ਇਹ ਥੋੜ੍ਹਾ ਵੀ ਘਰ ਦਾ ਮਾਲਕ ਬਣ ਜੂ।
ਮੇਰੀ ਗੱਲ ਸੁਣ, ਤੂੰ ਹੁਣ ਮਾਮੇ ਪਿੱਛੇ ਕਹਿਨੀ ਹੈ, ਮਾਮਾ ਤਾਂ ਚੱਲ ਭਾਈ ਮੇਰਾ ਭਰਾ ਹੈ, ਮੇਰਾ ਤਾਂ ਸਭ ਕੁਛ ਉਹ ਉਹ ਸੁਣੂਗਾ ਵੀ ਸੁਣਾਊਗਾ ਵੀ।
ਸੁਣ ਲੈ, ਆਪਾਂ ਨੀ ਕਹਿੰਦੇ ਸਭ ਦੀਆਂ ਸੁਣ ਲੈ, ਫਿਰ ਇੱਕ ਦੀਆਂ ਤਾਂ ਨਾ ਬਣੇ, ਉਹ ਤਾਂ ਉਹਨਾਂ ਦੀਆਂ ਬਣੇ ਬੈਠੇ, ਉਹ- ਉਹਨਾਂ ਨੇ ਉਂਗਲ ਲਾ ਕੇ ਕੰਨੇ ਕਰਕੇ ਇੱਕ ਦੀਆਂ ਤਾਂ ਸੁਣੇ।
ਫਿਰ ਬਈ ਉਹ ਪੱਲੇ ਪੱਲੇ ਪਾ ਕੇ ਲਿਆਇਆ ਉਹ ਤਾਂ ਉਹਨਾਂ ਦਾ ਬਣਿਆ ਹੋਇਆ ਹੈਗਾ।
ਪੱਲੇ ਨਹੀਂ, ਉਹ ਨਾ ਭਾਈ ਤਾਂ ਤੇਰਾ ਵੀ ਹੈ, ਤੇਰੀਆਂ ਵੀ ਸੁਣੇ, ਉਹਨਾਂ ਦੀਆਂ ਵੀ ਸੁਣੇ, ਸੁਣੇ ਤਾਂ ਸਭ ਦੀਆਂ, ਉਹ ਤਾਂ ਇੱਕ ਦੀਆਂ ਕਰੀ ਇੱਕ ਦੀਆਂ ਕਰਾਉਂਦਾ, ਐ ਥੋੜੂ ਹੁੰਦਾ ਘਰ 'ਚ।
ਕਾਹਨੂੰ ਕਰਦਾ ਤੈਨੂੰ ਭੁਲੇਖੇ ਨੇਗੇ। ਅੱਛਾ ਚੱਲ ਮਾਮਾ ਆ ਗਿਆ ਸੀ, ਮੈਂ ਮੰਨਦੀ ਹਾਂ ਉਹਨਾਂ ਦਾ ਬਣਿਆ ਬੈਠਾ ਹੈ, ਮੈਂ ਮੰਨਦੀ ਚੱਲ ਤੂੰ ਤਾਂ ਨਾ ਮਾੜਾ ਚੰਗਾ ਕਹੇ, ਬਣਦਾ ਬਣੀ ਜਾਣ ਦੇ, ਆਪਾਂ ਨੂੰ ਕੀ ਲੈਣਾ, ਜਿਹੜਾ ਕੁਛ ਹੁੰਦਾ ਹੋਈ ਜਾਣ ਦੇ। ਹੁਣ ਦੇਖ ਮੈਂ ਤਾਂ ਮੇਰਾ ਭਾਈ ਹੈ, ਮੈਂ ਤਾਂ ਮਾੜਾ ਕਹਿ ਨਹੀਂ ਸਕਦੀ।
ਮਾੜਾ ਨਹੀਂ ਕਹਿੰਦੇ ਮੰਮੀ, ਮਾੜਾ ਤਾਂ ਆਪਾਂ ਨੂੰ ਵੀ ਕਹਿੰਦੇ। ਹੁਣ ਤੇਰੇ ਸਾਹਮਣੇ ਮੇਰੇ ਨਾਲ ਲਾਈ ਜਾਂਦਾ, ਮੈਂ ਕਿਹੜਾ ਉਹਦੇ ਭਾਈ ਫਰਸ਼ 'ਚ ਪਾ ਕੇ ਆਈ ਆ, ਮੈਂ ਤਾਂ ਦੇਖਿਆ ਵੀ ਕਿੱਥੇ ਪਿਆ।
ਕਾਹਨੂੰ ਲਾਉਂਦਾ ਤੇਰੇ ਨਾਂ, ਤੈਨੂੰ ਤਾਂ ਊਈਂ ਭੁਲੇਖੇ ਨੇ ਕਿ ਕਾਹਨੂੰ ਲਾਉਂਦਾ, ਐਂ ਕਾਹਨੂੰ ਕਰਦਾ ਤੇਰਾ ਮਾਮਾ, ਇਹ ਕਹਿੰਦੇ ਐਂ ਕਾਹਨੂੰ ਕਰਦਾ। ਚੱਲ ਕੋਈ ਗੱਲ ਕਹੇ ਤਾਂ ਹੋ ਜਾਂਦੀ ਹੈਗੀ। ਇਹ ਕਹਿੰਦੇ ਚੱਲ ਗਗਨ ਨੂੰ ਦੇਖਾਂਗੇ ਆਪਾਂ ਕੀ ਬਣਦਾ ਕੀ ਨਿਬੜਦਾ ਹੈਗਾ।
ਮੈਂ ਤਾਂ ਮੰਮੀ ਚਲ ਊਂ ਦੱਸਤਾ ਤੇ ਉਹਨੇ ਪੁੱਛ ਲਿਆ, ਚਲ ਮੈਂ ਦੱਸਤਾ।
ਚੱਲ ਮੈਂ ਤਾਂ ਕਹਿੰਦੀ ਪਰਦੇਸਾਂ 'ਚ ਬੈਠਾ ਨੂੰ ਕੋਈ ਦੱਸਣਾ ਨਹੀਂ ਸੀ, ਉਹ ਸੋਚ ਕਰੀ ਜਾਊਗਾ ਹੁਣ। ਇਹ ਕਹਿੰਦੇ ਉਹ ਸੋਚ ਕਰੀ ਜਾਊਗਾ। ਚੱਲ ਗੱਲ ਹੋਈ ਨਿਬੜੀ, ਜੇ ਉਹਦੇ ਆਉਂਦੇ ਨੂੰ ਆਪਣੇ ਆਪਦੇ ਆਪੇ ਨਿਬੇੜ ਲਈ ਤਾਂ ਠੀਕ ਹੈਗਾ, ਨਹੀਂ ਦੇਖੀ ਜਾਊਗੀ। ਉਹਨੂੰ ਨਾ ਇਹੋ ਜਿਹੀ ਗੱਲ ਦੱਸਿਆ ਕਰ ਤੂੰ, ਘਰ ਦਾ ਮਾਹੌਲ ਤਾਂ ਤੂੰ ਜਮੀ ਨਾ ਦੱਸਿਆ ਕਰ। ਕੰਮ ਕਰ ਪੁੱਤ ਆਪਦਾ, ਮੈਂ ਦੇਖਦੀ ਹਾਂ ਕਿਵੇਂ ਬਣਦਾ ਮੇਰੇ ਦਿਮਾਗ ਨਾਲ।
ਚੰਗਾ ਮਾਂ।
ਹੋਰ ਹੁਣ ਮੈਂ ਤਾਂ ਮੇਰੇ ਤਾਂ ਬਸ ਬੇਬਸੋਂ ਗੱਲ ਬਾਹਰ ਹੀ ਹੋ ਰਹੀ ਹੈਗੀ।
ਹੋਰ ਪੁੱਤ ਚਾਹ ਕਰ ਲਿਆ?
ਹਾਂ ਮੰਮਾ ਜੀ।
ਜਿਉਂਦੀ ਰਹਿ, ਬਹਿ ਜਾ। ਦੇਖ ਲੈ ਵੱਡੀ ਨੇ ਤਾਂ ਤੁਹਾਡੇ ਸਾਰੇ ਘਰ 'ਚ ਭੁਚਾਲ ਪਾ ਰੱਖਿਆ ਹਨਾ।
ਹੋਰ ਪੁੱਛਣਾ ਮੰਮੀ, ਸਾਰੇ ਘਰ ਚ ਸਮਾਨ ਪਿਆ ਪਿਆ ਹੈਗਾ।
ਚੱਲ ਤੂੰ ਫਿਕਰ ਨਾ ਕਰਿਆ ਕਰ, ਕੁਛ ਨਹੀਂ ਹੁੰਦਾ ਹੈਗਾ।
ਹੋਰ ਮੰਮਾ ਜੀ ਪੁੱਛਣਾ, ਸਾਰੇ ਘਰ ਚ ਸਮਾਨ ਪਿਆ ਪਿਆ, ਸੋਚ ਲੱਗੀ ਪਈ, ਨਾ ਨੀਂਦ ਆਉਂਦੀ ਹੈ ਨਾ ਕੁਛ ਖਾਣ ਨੂੰ ਜੀ ਕਰਦਾ।
ਲਾਈ ਤਾਂ ਉਸੇ ਨੇ ਆ ਤੇਰੀ ਮਾਂ ਨੂੰ ਵੀ ਉਂਗਲ, ਹੋਰ ਪਾਇਆ ਤਾਂ ਉਸੇ ਨੇ ਐ। ਊਂ ਤਾਂ ਤੇਰੀ ਮਾਂ ਇਹੀ ਜੀ ਨਹੀਂ ਹੈਗੀ ਤੀ, ਉਹਦਾ ਸਾਰਾ ਉਂਗਲਾਂ ਲਾ ਲਾ ਉਸੇ ਨੂੰ ਭੜਕਾਤਾ ਉਹਨੇ।
ਹੋਰ ਮਾਮਾ ਜੀ। ਹਾਂਜੀ ਮੰਮੀ, ਗੁੱਸਾ ਤਾਂ ਮਾਮਾ ਜੀ ਆਉਂਦੀ ਹੈ ਜੋ ਸ਼ਾਮ ਨੂੰ ਚੱਕੀ ਗਿਆ ਆਪਣਾ ਨਾ ਫਰੀ ਦਾ ਬਣਾਉਣ ਲੱਗ ਗਿਆ।
ਜਦੋਂ ਤੂੰ ਸੱਚੀ ਹੈ ਨਾ, ਰੱਬ ਤੇਰੇ ਨਾਲ ਹੈ। ਕੁਛ ਨਹੀਂ, ਇੱਕ ਨਾ ਇੱਕ ਦਿਨ ਤਾਂ ਇਹਦਾ ਮਸਲਾ ਹੱਲ ਹੋਊਗਾ ਹੀ। ਤੂੰ ਦਿਮਾਗ 'ਤੇ ਟੈਨਸ਼ਨ ਨਾ ਪਾਇਆ ਕਰ।
ਸਾਨੂੰ ਤਾਂ ਪਤੀ ਹੈ, ਸਾਨੂੰ ਤਾਂ ਪਤੀ ਹੈ ਮਾਮਾ ਜੀ, ਮੈਂ ਥੋੜ੍ਹਾ ਹੱਥਾਂ ਵਿੱਚ ਪਲੀ ਹੈਗੀ ਹੈ ਨਾ, ਵੀ ਮੈਂ ਕੁਛ ਕਰ ਨਹੀਂ ਸਕਦੀ ਹੈਗੀ ਮੈਂ।
ਉਹ ਮੈਨੂੰ ਤਾਂ ਪਤਾ ਹੈ, ਮੈਂ ਤਾਂ ਹੁਣ ਤੁਹਾਡੇ ਟੱਬਰ ਨਾਲ ਵਰਤਦਾ ਵੀ ਰਿਹਾ। ਜੇ ਹੁਣ ਤੁਹਾਡੇ ਉੱਥੇ ਘਰੇ ਪਤਾ ਲੱਗ ਗਿਆ ਤਾਂ ਮੇਰੀ ਵੀ ਬਦਨਾਮੀ ਵਿੱਚ ਹੈਗੀ। ਤਾਂ ਦੱਸਿਆ ਤਾਂ ਨਹੀਂ ਆਪਦੇ ਘਰੇ?
ਨਹੀਂ ਮਾਮਾ ਜੀ, ਬਾਕੀ ਉਹਨਾਂ ਮੇਰੇ ਪੂਰਾ ਉਹਨਾਂ ਨੂੰ ਮੇਰੇ 'ਤੇ ਪੂਰਾ ਯਕੀਨ ਹੈਗਾ ਵੀ ਮੈਂ ਕਰ ਨਹੀਂ ਸਕਦੀ ਹੈਗੀ।
ਹਾਂ, ਤੂੰ ਦੱਸੀ ਵੀ ਨਾ ਹਲੇ। ਕੋਈ ਨਾ, ਇਹ ਮਸਲਾ ਹੱਲ ਕਰਾਂਗੇ ਆਪਾਂ। ਮੈਂ ਉਰੀ ਹਾਂ ਜਿੰਨਾ ਚਿਰ ਇਹ ਮਸਲਾ ਹੱਲ ਹੁੰਦਾ ਨਹੀਂ ਹੈਗਾ ਤੁਹਾਡਾ।
ਕੋਈ ਨਾ ਮਾਮਾ ਜੀ। ਤੁਸੀਂ ਮਾਮਾ ਕਿੰਨਾ ਟਾਈਮ ਹੋ ਰਿਹਾ, ਅੱਜ ਕੱਲ੍ਹ ਨੂੰ ਤੁਸੀਂ ਵਗ ਜਾਓਗੇ?
ਕੋਈ ਨਹੀਂ ਪੁੱਤ, ਇਹ ਤਾਂ ਬੰਦਾ ਹੱਲ ਤਾਂ ਹੋਊਗਾ ਹੀ। ਦੇਖ, ਇਹ ਤਾਂ ਹੁਣ ਉਹਦੇ ਉਂਗਲਾਂ 'ਤੇ ਚੜੀ ਜਾਂਦੀ ਆ, ਉਹਨੂੰ ਐਂ ਵੀ ਮੈਂ ਇਹਦੇ ਖਿਲਾਫ ਕਰਦਾ ਤੇਰੀ ਮਾਂ ਨੂੰ। ਇਹੀ ਜਿਹੀ ਉਹ ਆ ਜਿਹੜੀ ਉਹਦੇ ਉਂਗਲਾਂ 'ਤੇ ਲੱਗ ਲੱਗ ਕੇ ਉਹ ਤੈਨੂੰ ਪੁੱਠਾ ਬੋਲੀ ਜਾਂਦੀ ਹੈ।
ਹਾਂਜੀ ਮਾਮਾ ਜੀ। ਹੋਰ ਪੁੱਛਣਾ ਮੈਂ, ਦਿਮਾਗ ਖਰਾਬ ਹੋਇਆ ਪਿਆ ਹੈਗਾ ਸੋਚ ਕੇ।
ਕੋਈ ਨਹੀਂ, ਦਿਮਾਗ ਖਰਾਬ ਕਰਨ ਦੀ ਕੋਈ ਲੋੜ ਨਹੀਂ ਹੈਗੀ। ਆਪਦਾ ਰੋਟੀ ਪਾਣੀ ਵੀ ਖਾਇਆ ਕਰ ਧਿਆਨ ਨਾਲ, ਕੁਛ ਨਹੀਂ ਹੁੰਦਾ ਤਾਂ ਹੀ ਚੱਲੀ ਜਾਊਗਾ।
ਕੋਈ ਨਾ ਮਾਮਾ ਜੀ। ਮੈਨੂੰ ਤਾਂ ਮਾਮਾ ਜੀ ਬਾਹਲੀ ਬੇਸ਼ਰਮੀ ਆ ਰਹੀ ਹੈ, ਜਦ ਮੈਂ ਚੋਰੀ ਕੀਤੀ ਨਹੀਂ, ਘਰਦੇ ਮੈਂ ਨਾਲ ਆਈ ਜਾਂਦੇ ਮੈਂ ਤਾਂ ਚੋਰੀ ਕੀਤੀ ਹੈਗੀ।
ਨਹੀਂ, ਚੋਰੀ ਜੋ ਤੈਂ ਕੀਤੀ ਨਹੀਂ, ਫਿਰ ਤੇਰਾ ਕੀ ਕਰ ਦੇਣਗੇ ਇਹ? ਇੱਕ ਦਿਨ ਸੱਚਾਈ ਆਊਗੀ ਤਾਂ ਹੈਗੀ ਹੈ ਸਾਹਮਣੇ। ਜਦੋਂ ਬੰਦੇ ਨੇ ਚੋਰੀ ਨਹੀਂ ਕਰੀ, ਤੇਰਾ ਕੀ ਵਿਗਾੜ ਸਕਦੇ ਨੇ?
ਮੈਂ ਤਾਂ ਮਾਮਾ ਜੀ ਮੈਂ ਤਾਂ ਮਾਮਾ ਜੀ ਵਾਧੂ ਸਜ਼ਾ ਭੁਗਤੀ ਜਾਂਦੀ ਹਾਂ ਘਰੇ ਉਰੇ।
ਕੋਈ ਸਜ਼ਾ ਤੇਰੀ ਕੀ ਸਜ਼ਾ ਕੋਈ ਨਹੀਂ ਕੁਛ ਕਰ ਸਕਦੇ। ਤੈਨੂੰ ਕੀ ਸਜ਼ਾ ਲਾਉਣਗੇ ਇਹ? ਸਜ਼ਾ ਨੂੰ ਕਿਹੜਾ ਤੈਨੂੰ ਫਾਂਸੀ ਲਾ ਦੇਣਗੇ ਇਹ? ਇੱਕ ਦਿਨ ਜਦੋਂ ਸੱਚੀ ਆਊਗੀ, ਆਪੇ ਇਹਨਾਂ ਦੀ ਬਦਨਾਮੀ ਹੋਊ ਵੀ ਅਸੀਂ ਇਹਨੂੰ ਝੂਠ ਬੋਲਦੇ ਰਹੇ ਸਾਰਾ ਦਿਨ।
ਬਾਕੀ ਤੁਸੀਂ ਤਾਂ ਮਾਮਾ ਜੀ ਸਾਨੂੰ ਸ਼ੁਰੂ ਤੋਂ ਹੀ ਜਾਣਦੇ ਹੋ, ਸਾਡੇ ਪਰਿਵਾਰ ਬਾਰੇ ਅਸੀਂ ਕਿਹੋ ਜਿਹੇ ਹੈਗੇ।
ਉਹ ਤਾਂ ਬਾਈ ਮੈਨੂੰ ਪਤਾ ਹੀ ਆ, ਹੁਣ ਛੋਟੇ ਹੁੰਦੇ ਤੇ ਮੈਂ ਜਾਣਦਾ ਆਉਂਦਾ ਰਹਿਣਾ, ਉਹ 'ਚ ਤਾਂ ਮੇਰੀ ਵੀ ਬਦਨਾਮੀ ਆ ਸਮਾਂ।
ਹਾਂਜੀ ਮਾਮਾ ਜੀ। ਹਾਂਜੀ।
ਲਾਲਾ ਕਹਿਣਗੇ ਯਾਰ ਕਿੱਥੇ ਰਿਸ਼ਤਾ ਕਰਾਤਾ ਇਹਨਾਂ ਨੇ।
ਹਾਂਜੀ।
ਜਦੋਂ ਤੇਰਾ ਕੋਈ ਕਸੂਰ ਨਹੀਂ, ਤੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ। ਜਾਂ ਤੂੰ ਕਰ ਲਾ ਆਪਦਾ ਕੰਮ ਟਕਿਆਈ ਨਾ, ਕੁਛ ਨਹੀਂ, ਦਿਮਾਗ 'ਤੇ ਲੋਡ ਨਾ ਪਾ ਤੂੰ, ਇਹ ਤਾਂ ਐਂ ਚੱਲੀ ਜਾਊਗਾ।
ਉਹ ਤਾਂ ਹੈਗਾ। ਚੱਲ ਠੀਕ ਹੈ ਮਾਮਾ ਜੀ ਫਿਰ। ਠੀਕ ਹੈ ਜੀ।
ਹਾਂ, ਕੋਈ ਨਹੀਂ। ਲੈ ਦੇਖੀ, ਇਹ ਕੁੜੀ ਤੇ ਊਈਂ ਬਦਨਾਮ ਕਰੀ ਜਾਂਦੇ ਨੇ। ਉਹ ਮੇਰੇ ਵਾਲੀ ਭੈਣ ਵੀ ਉਹਦੇ ਮਗਰ ਲੱਗ ਰਹੀ ਆ ਵੱਡੀ ਤੇ। ਉਹ ਤਾਂ ਬਈ ਆਪਦੇ ਨਾਲੋਂ ਕਰਕੇ ਇਹਦੇ ਗੱਲ 'ਚ ਲੜਾਉਣ ਨੂੰ ਫਿਰਦੇ ਆ ਇਹਨੂੰ, ਵੀ ਇਹਨਾਂ ਦਾ ਆਪਸ ਵਿੱਚ ਫਰਕ ਪੈ ਜੇ, ਆਪ ਸ਼ਰੀਕਾ ਕਰਦੀ ਆ ਉਹ। ਨਹੀਂ, ਜਵਾਕ ਦਾ ਪਤਾ ਹੀ ਲੱਗ ਜਾਂਦਾ ਹੁਣ, ਜਵਾਕ ਦਾ ਕਿਹੜਾ ਪਤਾ ਹੀ ਨਹੀਂ ਲੱਗਦਾ ਵੀ ਕਿਹੋ ਜਿਹਾ। ਇਹਨੇ ਚ ਵਿਚਾਰੀ ਨੇ ਜੋ ਚੋਰੀ ਕਰੀਏ ਨਹੀਂ ਹੈਗੀ, ਖਾਮ ਖਾ ਦੇ ਨਾਂ ਲਾਈ ਜਾਂਦੇ ਨੇ। ਸੱਚ ਤਾਂ ਸੱਚ ਹੀ ਹੁੰਦਾ ਹੈਗਾ, ਝੂਠ ਬੋਲ ਕੇ ਤਾਂ ਸੌ ਝੂਠ ਬੋਲਣਾ ਪੈਂਦਾ। ਜਦੋਂ ਬੰਦਾ ਸੱਚ ਬੋਲਦਾ, ਸੱਚ ਬੋਲ ਕੇ ਤਾਂ ਪਰਦਾ ਪੈ ਜਾਂਦਾ, ਮੁੜ ਕੇ ਸੱਚ ਲੋੜ ਹੀ ਨਹੀਂ ਪੈਂਦੀ ਹੈਗੀ ਕਿਸੇ ਗੱਲ ਕਰਨ ਦੀ। ਕੋਈ ਨਹੀਂ, ਪਤਾ ਤਾਂ ਲੱਗੂ ਇਹਨਾਂ ਨੂੰ, ਮੇਰੀ ਭੈਣ ਦੀ ਵੀ ਅੱਖਾਂ ਖੁੱਲ੍ਹ ਜਾਣਗੀਆਂ ਜਦੋਂ ਵੱਡੀ ਦੀਆਂ ਕਰਤੂਤਾਂ ਸਾਹਮਣੇ ਆਈਆਂ। ਇਹ ਸਾਰੀ ਕਾਰਸਤਾਨੀ ਉਸੇ ਦੀ ਹੈ, ਉਹੀ ਕੰਮ ਖਰਾਬ ਕਰਦੀ ਹੈਗੀ, ਇਹਦਾ ਤਾਂ ਉਹੀ ਨਾਂ ਲਾਉਂਦੀ ਹੈ। ਚੱਲ ਦੇਖਦੇ ਹਾਂ ਕੀ ਬਣਦਾ ਬਈ।
ਲੈ ਮੇਰੇ ਕੱਪੜੇ।
ਕਿਉਂ ਮੰਮੀ, ਕੀ ਹੋ ਗਿਆ?
ਬਸ ਮੈਂ ਤਾਂ ਆਪੇ ਧੋ ਲੂੰਗੀ।
ਕੀ ਹੋ ਗਿਆ ਮੰਮੀ?
ਨਾ, ਮੈਂ ਤਾਂ ਆਪਦੇ ਆਪੇ ਧੋ ਲਿਆ ਕਰੂੰ, ਬਸ ਮੇਰੇ ਕੱਪੜੇ ਨਾ ਧੋਇਆ ਕਰ।
ਹੋਇਆ ਕੀ ਹੈਗਾ?
ਨਾ ਬਸ ਮੈਂ ਤੈਨੂੰ ਕਹਿਤਾ, ਜਿਹੜੀਆਂ ਹਰਕਤਾਂ ਤੂੰ ਕਰਦੀ ਹੈਗੀ, ਬਸ ਮੈਂ ਨਹੀਂ ਧੋਂਦੀ ਹੈਗੀ।
ਮੰਮੀ ਜੀ, ਮੈਂ ਇਹ 'ਚ ਕੀ ਹਰਕਤਾਂ ਕਰਤੀਆਂ ਗੀਆਂ?
ਨਾ ਬਸ ਮੈਂ ਜਾਣਦੀ ਹਾਂ ਬਸ ਤੈਨੂੰ।
ਤੁਸੀਂ ਮੰਮੀ ਮੇਰੇ ਨਾਲ ਕੁਛ ਸੁਣਾਉਂਦੇ ਹੋਗੇ, ਮੈਂ ਕਦੇ ਕੁਛ ਨਹੀਂ ਕਿਹਾ। ਫਿਰ ਹੋਇਆ ਕੀ ਹੈਗਾ?
ਮੈਂ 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 ਕਿਹਾ ਜੇ ਕਰੀਆਂ ਨੇ ਗੱਲਾਂ ਤਾਂ ਲਾਉਣੀ ਆ, ਮੈਂ ਉਹ ਨਹੀਂ ਲਾਉਂਦੀ।
ਮੈਂ ਇਹ ਕਰਕੇ ਦਿੱਤਾ ਮੰਮੀ ਜੀ।
ਨਾ ਬਸ ਕਰਤਾ ਜਿਹੜਾ ਕੁਛ ਕਰਤਾ, ਮੈਂ ਤੱਪੀ ਧੋ ਲੂੰਗੀ ਬਸ।
ਤੁਸੀਂ ਮੈਨੂੰ ਵਾਧੂ ਸਜ਼ਾ ਸਜ਼ਾ ਦੇਈ ਜਾਂਦੇ ਹੋਗੇ।
ਮੈਂ ਕੋਈ ਸਜ਼ਾ ਨਹੀਂ ਦਿੱਤੀ ਹਲੇ ਤਾਂ, ਜਦੋਂ ਸਜ਼ਾ ਦਿੱਤੀ ਤੈਨੂੰ ਫਿਰ ਪਤਾ ਲੱਗੂ। ਹਲੇ ਤਾਂ ਮੈਂ ਕੁਛ ਨਹੀਂ ਕਿਹਾ ਤੈਨੂੰ।
ਮੰਮੀ ਜੀ, ਮੈਂ ਕੰਮ ਹੀ ਕਰ ਰਹੀ ਹਾਂ, ਕੰਮ ਕਰਨ ਦਿਓ ਮੈਨੂੰ।
ਨਾ ਕੁਛ ਨਹੀਂ ਹੁੰਦਾ, ਬਸ ਤੂੰ ਆਪਦੇ ਧੋ ਲਿਆ ਕਰ, ਮੈਂ ਤਾਂ ਆਪਦੇ ਆਪੇ, ਚਾਹੇ ਮੇਰੇ ਹਾਂ, ਕਿਰਨਾ ਧੋ ਦੇਵੇ ਚਾਹੇ ਮੈਂ ਆਪਦੇ ਆਪ ਧੋ ਲਾਂ।
ਹੋਇਆ ਕੀ ਹੈ ਮੰਮੀ ਜੀ?
ਨਾ ਬਸ ਕੁਛ ਨਹੀਂ ਹੋਇਆ ਹੈਗਾ, ਮੈਂ ਤਾਂ ਆਪੇ ਧੋ ਲੂੰਗੀ ਆਪਦੇ।
ਤੁਸੀਂ ਵਾਧੂ ਸੁਣਾਈ ਜਾਂਦੇ ਹੋ ਮੈਨੂੰ।
ਨਾ ਨਾ, ਕੁਛ ਨਹੀਂ ਮੈਂ ਸੁਣਾਉਂਦੀ ਹੈਗੀ ਤੈਨੂੰ, ਕੁਛ ਤਾਂ ਸੁਣਾਇਆ ਤਾਂ ਹੈ ਨਹੀਂ ਮੈਂ।
ਫਿਰ ਹੋਰ ਕੀ ਹੈਗਾ ਇੱਕ?
ਨਾ ਬਸ ਮੇਰੀ ਸੁਣ ਲੈ ਗੱਲ, ਨਾ ਤਾਂ ਲਾਈ ਮਸ਼ੀਨ ਨੂੰ ਹੱਥ, ਇਹ ਮਸ਼ੀਨ ਕਿਰਨਾਂ ਦੀ ਹੈ। ਨਾ ਮੇਰੀ ਮਸ਼ੀਨ ਨੂੰ, ਨਾ ਮੇਰੇ ਕੱਪੜਿਆਂ ਨੂੰ ਅੱਜ ਤੋਂ ਹੱਥ ਨਾ ਲਾਈ ਤੂੰ।
ਚੰਗਾ ਮੰਮੀ ਜੀ।
ਹਾਂ ਬਸ ਇਹ ਕਹਿੰਦੀ ਮੇਰੀ ਮਸ਼ੀਨ ਨੂੰ ਤੇ ਕੱਪੜਿਆਂ ਨੂੰ ਹੱਥ ਨਾ ਲਾਈ ਅੱਜ ਤੋਂ।
ਰੱਬਾ, ਮੈਂ ਇਹਦਾ ਕੀ ਗੁਨਾਹ ਕਰਤਾ, ਜਿਹੜੀ ਮੈਂ ਗਲਤੀ ਕੀਤੀ ਨਹੀਂ ਮੈਨੂੰ ਸਜ਼ਾ ਮਿਲੀ ਜਾਂਦੀ ਹੈ।
ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਅਗਲੇ ਭਾਗ 'ਚ।